ਗੁਰਜੀ ਕੀ ਪਤੈ ਜਰੂਰੀ ਵਜਨ ਕਰਨੇ ਆ ਸੁਣ ਲਿਓ ਸਮਾਂ ਥੋੜਾ ਜਗਰਾਉ ਤੋਂ ਰਾਏਕੋਟ ਜਾਂਦਿਆਂ ਨੂੰ ਰਾਹ ਦੇ ਵਿੱਚ ਖਾੜੇ ਵਾਲੇ ਪੁਲ ਦੇ ਖੱਬੇ ਹੱਥ ਮੁੜ ਕੇ ਇੱਕ ਢੇਰਾ ਹੁੰਦਾ ਵਾ ਗੁਰਦਾਰਾ ਚਰਨ ਘੜ ਸਾਹਿਬ ਜਿੱਥੇ ਬਾਬਾ ਬਲਜਿੰਦਰ ਸਿੰਘ ਉੱਥੇ ਸੇਵਾ ਕਰਦੇ ਜਿਹੜਾ ਚੁੰਨਗਾਈਆਂ ਬੰਨ ਕੇ ਰੱਖਦਾ ਸਿਰ ਤੇ ਗਲਾ ਬਲੂ ਦੇ ਫੁੱਲ ਲੱਛਣ ਜੀ ਬਾਬਾ ਕਰਦਾ ਹੁੰਦਾ ਸੀ ਇੱਕ ਕੰਪਲੇਂਟ ਆਈ ਹੈ ਸਾਡੇ ਕੋਲੇ ਬੀਬੀ ਘਰੇ ਆਈ ਸੀ ਵੀ ਮੈਨੂੰ 2 ਸਾਲ ਉਸ ਬਾਬੇ ਨੇ ਨਜਾਇਜ਼ ਬਾਜੀ ਨੇ ਅੱਗੋਂ ਸਾਨੂੰ 10 ਲੱਖ ਰੁਪਏ ਦਾ ਆਫਰ ਕੀਤਾ ਵੀ 10 ਲੱਖ ਰੁਪਏ ਸਾਨੂੰ ਦੇ ਦਿੰਨੇ ਆ ਤੇ ਤੁਸੀਂ ਇਸ ਚੀਜ਼ ਨੂੰ ਸ਼ਾਂਤ ਕਰੋ ਅਸੀਂ ਉਹਨਾਂ ਨੂੰ ਹਾਂ ਕਰ ਦਿੱਤੀ ਵੀ ਠੀਕ ਆ ਓਕੇ ਆ ਤੇ ਬਾਬਾ ਜਦੋਂ ਸਾਡੇ ਨਾਲ ਸੰਪਰਕ ਚ ਆਇਆ ਪੈਸਿਆਂ ਦੀ ਗੱਲਬਾਤ ਕਰਨ ਤੇ ਬਾਬਾ ਅਸੀਂ ਸਰਵਿਸ ਕਰਤੀ ਬਾਬੇ ਦੀ ਟਿਕਾ ਕੇ ਸਮੂਹ ਸੰਪਰਦਾਵਾਂ ਇੱਥੇ ਬੋਰਡ ਲੱਗਾ ਨਾਂ ਅਨਸਰ ਠੜਦਾ ਸਮੂਹ ਜਥੇਬੰਦੀਆਂ ਸਮੂਹ ਬਾਬੇ ਜਿਹੜੇ ਇਹਦੇ ਟੱਚ 'ਚ ਸੀ ਬਾਬਾ ਬਲਜਿੰਦਰ ਸਿੰਘ ਚਰਨ ਘਾਟਾ ਦੇ ਜਿਹੜਾ ਇੱਥੇ ਰਾਏਕੋਟ ਵਾਲੇ ਰੋਡ ਤੇ ਨਹਿਰ ਤੇ ਹੈਗਾ ਵਾ ਸਥਾਨ ਬਾਬੇ ਦੀ ਸਰਵਿਸ ਕੀਤੀ ਆ ਟਿਕਾ ਕੇ ਬਲਾਤਕਾਰ ਹੋਇਆ ਉਥੇ 4 ਤੇ ਕਾਰਵਾਈ ਅਸੀਂ ਕਰਾਂਗੇ ਵੱਡੇ ਲੈਵਲ ਤੇ ਬਾਬਾ ਜੀ ਇੱਕ ਇਹ ਦੱਸ ਦਿਓ ਕਿ ਕੋਈ ਬਾਬਾ ਸਾਰਾ ਕੁਝ ਮੰਨਿਆ ਵੀਡੀਓ ਰਿਕਾਰਡ ਆ ਸੰਭਾਤਾ ਕੋਈ ਸਾਥ ਨਾ ਦੇਵੇ ਬਾਬੇ ਦਾ ਹੁਣ ਅਸੀਂ ਉਹ ਵੀਡੀਓ ਕੱਲੀ ਕੱਲੀ ਅਪਲੋਡ ਕਰਾਂਗੇ ਜਿੱਥੇ ਕੁੜੀਆਂ ਨੇ ਬਿਆਨ ਦਿੱਤੇ ਆ ਕੁੜੀ ਨੇ ਬਾਬੇ ਨੇ ਕੋ ਸਾਹਮਣੇ ਬੈ ਕੇ ਤੇ ਬਾਬਾ ਮੰਨਿਆ ਵੀ ਇੱਕ ਇੱਕ ਕੁਵਾਰੀ ਕੁੜੀ ਨਾਲ ਉਹ ਇੱਥੇ 40 40 ਵਾਰੀ ਉਹਨਾਂ ਨੇ ਗ੍ਰਸਤ ਕੀਤਾ ਉਸ ਬਾਬੇ ਨੇ ਇੱਥੇ ਸਾਧ ਨੇ ਪੂਰਾ ਸਭ ਦੇ ਵਿੱਚ ਠੀਕ ਆ ਹੁਣ ਬੇਨਤੀ ਹੈਗੀ ਸਾਧ ਸੰਤ ਨੂੰ ਜਿੰਨੇ ਵੀ ਹੈਗੇ ਆ ਬਾਬੇ ਨੇ ਇੱਥੇ ਬੇਆਦਬੀ ਕੀਤੀ ਆ ਅਣ ਵਹੀਆਂ ਕੁੜੀਆਂ ਕੁਵਾਰੀਆਂ ਕੁੜੀਆਂ ਦੀ ਪੱਤ ਲੁੱਟ ਕੇ ਜਿਹੜਾ ਵੀ ਬਾਬਾ ਆ ਜਾਂ ਜਿਹੜਾ ਵੀ ਸਾਥ ਦੀ ਮਦਦ ਕਰੂਗਾ ਉਹ ਸਾਡਾ ਦੁਸ਼ਮਣ ਹੋਊਗਾ ਤੇ ਬਾਬੇ ਦੇ ਕਿਵੇਂ ਛੱਤਰ ਪਏ ਆ ਇਹਦੀ ਵੀਡੀਓ ਅਸੀਂ ਤੁਹਾਨੂੰ ਪੋਸਟ ਕਰਕੇ ਦੱਸ ਦੇਾਂਗੇ ਤੇ ਇਹ ਆ ਬਾਬਾ ਬੈਠਾ ਵਾ ਇੱਥੇ ਤੁਹਾਨੂੰ ਦਿਖਾ ਦਿੰਨੇ ਆ ਇਹ ਨਾ ਕਿ ਉਹ ਵੀ ਝੂਠ ਸੀ ਆ ਬਾਬਾ ਬੈਠਾ ਆ ਮੈਂ ਬੈਠਾ ਜਦੋਂ ਰਾਜੀ ਨਾਵੇਂ ਦੀ ਗੱਲ ਕਰਨ ਆਇਆ ਬਾਬਾ ਅੱਜ ਦੀ ਫੋਟੋ ਆ ਇਹ ਠੀਕ ਆ ਤੇ ਬਾਕੀ ਨਾਲ ਸੀਗੇ ਬਾਈ ਰਾਜੂ ਹੋਣੀ ਬਾਈ ਜਗਦੀਪ ਸਰਪੰਚ ਬਾਈ ਕੌਕਿਆ ਤੋਂ ਸਰਪੰਚ ਤੇ ਨੇੜੇ ਤੇੜੇ ਦੀ ਸੰਗਤ ਆ ਜਿਹੜੀ ਇੱਥੇ ਸਥਾਨਾਂ ਤੇ ਨੇੜੇ ਤੇੜੇ ਰਹਿੰਦੀ ਆ ਤੇ ਆ ਸਥਾਨ ਆ ਬਾਹਰ ਆ ਸਥਾਨ ਆ ਠੀਕ ਆ ਇੱਥੇ ਨਜਾਇਜ਼ ਸਬੰਧ ਬਣਾਏ ਜਾਂਦੇ ਸੀਗੇ ਸਾਰਾ ਇਹਨਾਂ ਦੇ ਲਾਮ ਰਸ਼ ਕਰਨ ਨਾਲ ਰਲਿਆ ਹੋਇਆ ਸੀ ਕਰਦੇ ਆ ਹੁਣ ਕਾਰਵਾਈ ਫੋਨ ਫੋਣ ਬਾਬਿਆਂ ਦੇ ਕੋਲੇ ਹੈਗੇ ਸਾਡੇ ਤੁਸੀਂ ਇਸ ਕਰਕੇ ਜਿਹੜੀ ਹੈਗੀ ਸੰਗਤ ਦੂਜੀਆਂ ਪੇਜਾਂ ਤੋਂ ਵੇਣਾਂ ਮੈਂ ਲਾਈਵ ਤੇ ਸ਼ੇਅਰ ਕਰ ਦਿਓ ਬਾਬਾ ਬਜਿੰਦਰ ਸਿੰਘ ਚਰਨ ਘਾਟ ਵਾਲਾ ਖਾੜੇ ਕੋਲੇ ਜਿਹੜਾ ਹੈਗਾ ਸਥਾਨ ਸਰਵਿਸ ਕਰਤੀ ਟਿਕਾ ਕੇ ਜਿਹੜੇ